ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ ਤੇ Instagram page ਦੇ ਉੱਤੇ। ਆਪਣੇ ਕੋਲ ਸੂਟ ਫੇਰ ਆ ਗਏ ਜੇ ਇੱਕ ਵਾਰੀ ਰਿਪੀਟ ਦੇ ਉੱਤੇ, ਬਹੁਤ ਜ਼ਿਆਦਾ ਸੋਹਣੇ ਤੇ ਸਸਤੀ ਜਿਹੀ ਰੇਂਜ ਦੇ ਵਿੱਚ। ਰੇਟ ਹੈਗਾ ਜੀ ਇਹਨਾਂ ਦਾ ਸਿਰਫ 650 ਰੁਪਏ। ਸ਼ਿਪਿੰਗ ਜਿਹੜੀ ਹੈ ਉਹ ਫ੍ਰੀ ਆ ਆਲ ਓਵਰ ਇੰਡੀਆ ਦੇ ਵਿੱਚ, ਕਿਤੇ ਵੀ ਤੁਸੀਂ ਮੰਗਵਾ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਸਿਰਫ 650 ਰੁਪਈਆਂ ਦਾ ਸੂਟ ਜੇ ਤੇ ਇਹਦੇ ਵਿੱਚ ਆਉਣਗੇ ਜੇ ਬਾਟਮ ਵਰਕ ਵਾਲੇ ਤੇ ਪਲੱਸ ਦੁਪੱਟਿਆਂ ਵਾਲੇ। ਦੁਪੱਟੇ ਹੈਵੀ ਆਉਣਗੇ, ਪਲੇਨ ਬਾਟਮ ਤੇ ਬਾਟਮ ਤੇ ਵਰਕ ਤੇ ਦੁਪੱਟੇ ਕੋਟਾ ਡੋਰੀਆ ਦੇ ਟਾਈ ਐਂਡ ਡਾਈ ਦੇ। ਆਜੋ ਪਹਿਲਾ ਸੂਟ ਕਰਾਉਣਾ ਚੈੱਕ ਤੁਹਾਨੂੰ, ਬਹੁਤ ਸ਼ਾਨਦਾਰ ਸੂਟ ਜੇ ਤੇ ਬਹੁਤ ਜਿਹੜਾ ਸੋਹਣਾ ਸਟੱਫ ਜੇ ਇਹਦਾ। ਆਹ ਲਓ ਜੀ, ਪਹਿਲਾਂ ਤਾਂ ਕਲਰ ਚੈੱਕ ਕਰੋ ਇਹਦਾ ਕਿੱਡਾ ਪਿਆਰਾ। ਇਹ ਹੈਗਾ ਜੇ ਲਵੈਂਡਰ ਸ਼ੇਡ ਤੇ ਲਵੈਂਡਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਜੇ ਮੈਚਿੰਗ। ਆਹ ਲਓ ਜੀ, ਕਰੋ ਚੈੱਕ ਇਹਨੂੰ ਜਰੀ। ਤੇ ਇਹਦੇ ਨਾਲ ਹੈਗਾ ਜੇ ਦੁਪੱਟਾ ਕੋਟਾ ਡੋਰੀਆ ਦਾ, ਦੁਪੱਟੇ ਜਿਹੜੇ ਜੇ ਉਹ ਪਲੇਨ ਆਉਣਗੇ। ਆਹ ਲਓ ਜੀ, ਟ੍ਰਿਪਲ ਡਾਈ ਦੁਪੱਟਾ ਜੇ ਤੇ ਨਾਲ ਇਹਦੇ ਹੈਗਾ ਜੇ ਬਾਟਮ ਦੇ ਉੱਤੇ ਵਰਕ ਆ ਰਿਹਾ ਜੀ। ਤੇ ਇਹਦਾ ਰੇਟ ਜਿਹੜਾ ਹੈਗਾ ਜੇ ਸੂਟ ਦਾ, ਉਹ ਤੁਹਾਨੂੰ ਦਵਾਂਗੇ ਆਪਾਂ ਸਿਰਫ 650 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਵਿੱਚ ਆ ਗਿਆ ਜੇ ਆਪਣੇ ਕੋਲ ਸੈਕਿੰਡ ਕਲਰ ਬਲੈਕ, ਤੇ ਬਲੈਕ ਦੇ ਨਾਲ ਬੇਸ ਜਿਹੜਾ ਜੇ ਉਹ ਗ੍ਰੇ ਕਲਰ ਦਾ ਜੇ। ਤੇ ਇਹ ਬਹੁਤ ਸ਼ਾਨਦਾਰ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਇਹ ਸਾਰੇ ਕਾਟਨ ਦੇ ਵਿੱਚ ਜੇ। ਤੇ ਆਹ ਹੈਗਾ ਜੇ ਇਹਦੀ ਬਾਟਮ ਦੇ ਉੱਤੇ ਵਰਕ। ਤੇ ਆਹ ਆ ਗਿਆ ਜੇ ਦੁਪੱਟਾ ਨਾਲ ਬਲੈਕ, ਵਾਈਟ ਤੇ ਨਾਲ ਗ੍ਰੇ ਕਲਰ ਦਾ ਕੰਟਰਾਸਟ ਇਹਦੇ। ਆਹ ਲਓ ਜੀ, ਇਹ ਤੁਹਾਨੂੰ ਮਿਲ ਜੂਗਾ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਆਊਗਾ ਇਹਦਾ ਸਿਰਫ 650 ਰੁਪਏ। ਆਹ ਲਓ ਜੀ, ਆਹ ਵੀ ਚੈੱਕ ਕਰੋ ਪ੍ਰਿੰਟ, ਆਹ ਵੀ ਬਹੁਤ ਸ਼ਾਨਦਾਰ ਜੇ। ਇਹ ਵੀ ਪ੍ਰਿੰਟ ਜਿਹੜੇ ਜੇ ਇਹ ਰਿਪੀਟ ਤੇ ਹੋਇਆ ਜੇ। ਬੜੀ ਮੁਸ਼ਕਲ ਅੱਜ ਮੈਂ ਰਿਪੀਟ ਕਰਾਏ ਜੇ ਸਾਰੇ ਪ੍ਰਿੰਟ ਜਿਹੜੇ ਆ, ਬਾਰ-ਬਾਰ ਤੁਸੀਂ ਡਿਮਾਂਡ ਇਹਨਾਂ ਦੀ ਕਰਨ ਡਏ ਹੋ। ਬਹੁਤ ਸਾਰੇ ਮੈਸੇਜ ਮੈਨੂੰ ਆਉਂਦੇ ਸੀਗੇ ਤੇ ਇਹੀ ਪ੍ਰਿੰਟ ਬਾਰ-ਬਾਰ ਜਿਹੜੇ ਸੀਗੇ ਮੈਸੇਜ ਕਰਦੇ ਸੀ ਤੇ ਬੜੀ ਮੁਸ਼ਕਲ ਨਾਲ ਮਿਲੇ ਜੇ ਸੂਟ। ਤੇ ਸਾਰੇ ਜਣੇ ਬੁੱਕ ਕਰ ਲਿਓ ਜਿਨ੍ਹਾਂ ਜਿਨ੍ਹਾਂ ਦੇ ਵੀ ਪਸੰਦ ਕਰਨੇ ਆ, ਜਿੰਨੇ ਜਿੰਨੇ ਵੀ। ਬਹੁਤ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਆਹ ਦੁਪੱਟਾ ਜੇ ਇਹਦੇ ਨਾਲ ਕੋਟਾ ਡੋਰੀਆ ਦਾ। ਆਹ ਲਓ ਜੀ, ਕਰ ਲਓ ਚੈੱਕ ਇਹਨੂੰ। ਤੇ ਆਹ ਆ ਗਿਆ ਜੇ ਫਿਰ ਟਾਈਗਰ ਪ੍ਰਿੰਟ। ਇਹ ਵੀ ਬਹੁਤ ਸੋਹਣਾ ਸੂਟ ਜੇ ਤੇ ਬਹੁਤ ਸ਼ਾਨਦਾਰ ਕੱਪੜਾ ਜੇ ਇਹਦਾ ਵੀ। ਤੇ ਇਹਦੇ ਨਾਲ ਬਲੈਕ ਬਾਟਮ ਜੇ ਤੇ ਦੁਪੱਟਾ ਜਿਹੜਾ ਜੇ ਉਹ ਆ ਜਾਊਗਾ ਇਹਦੇ ਨਾਲ ਕੋਟਾ ਡੋਰੀਆ ਦਾ। ਤੇ ਇਹ ਸੀਗੇ ਬਾਟਮ ਵਰਕ ਵਾਲੇ ਸੂਟ। ਹੁਣ ਇਹ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਆ, ਸੂਟ ਆਉਣਗੇ ਜੇ ਪਲੇਨ ਬਾਟਮ ਤੇ ਦੁਪੱਟੇ ਜਿਹੜੇ ਜੇ ਉਹ ਆਉਣਗੇ ਜੇ ਹੈਵੀ ਸਾਰੇ ਵਰਕ ਵਾਲੇ।
ਆ ਲਓ ਜੀ, ਆਹ ਹੈਗਾ ਜੇ ਪੂਰਾ ਘੈਂਟ ਸੂਟ ਤੇ ਬਹੁਤ ਸ਼ਾਨਦਾਰ ਸੂਟ ਜੇ। ਆ ਲਓ ਜੀ, ਗ੍ਰੇ ਕਲਰ, ਇਹ ਵੀ ਕਰ ਲਓ ਚੈੱਕ, ਬਹੁਤ ਸ਼ਾਨਦਾਰ ਕਲਰ ਜੇ ਤੇ ਬਹੁਤ ਹੀ ਸੋਹਣਾ ਪ੍ਰਿੰਟ ਜੇ ਇਹ। ਇਹ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਜੇ। ਆ ਲਓ, ਬਹੁਤ ਪਿਆਰਾ ਪ੍ਰਿੰਟ ਜੇ ਇਹ ਵਾਲਾ। ਤੇ ਇਹਦੇ ਨਾਲ ਬਾਟਮ ਜਿਹੜੀ ਜੇ ਉਹ ਹੈਗੀ ਜੇ ਪਲੇਨ ਵਾਈਟ ਦੀ ਤੇ ਦੁਪੱਟਾ ਹੈਗਾ ਜੇ ਗ੍ਰੇ ਕਲਰ ਦਾ ਮਸਲੀਨ ਕਾਟਨ ਦਾ। ਦੁਪੱਟੇ ਤੇ ਸਾਰਾ ਹੈਵੀ ਵਰਕ ਹੋਇਆ ਜੇ, ਪੂਰਾ ਐਮਬ੍ਰੋਇਡਰੀ ਸਾਰੇ ਦੁਪੱਟੇ ਦੇ ਉੱਤੇ ਜੇ, ਪੂਰਾ ਫੁੱਲ ਜਾਲ ਜਿਹੜਾ ਬਣਿਆ ਦੁਪੱਟੇ ਦੇ ਉੱਤੇ। ਤੇ ਇਹ ਸੂਟ ਦਾ ਪ੍ਰਿੰਟ ਦੇ ਨਾਲ ਬਾਟਮ ਪਲੇਨ, ਬਹੁਤ ਸ਼ਾਨਦਾਰ ਸੂਟ ਜਿਹੜਾ ਜੇ ਇਹ ਰੈਡੀ ਹੁੰਦਾ ਜੇ। ਆ ਲਓ ਜੀ, ਇਹ ਆ ਗਿਆ ਜੇ ਅੱਗੇ ਰੈੱਡ ਦੇ ਵਿੱਚ ਤੇ ਇਹਦੇ ਨਾਲ ਬਾਟਮ ਆ ਗਈ ਆਫ ਵਾਈਟ ਤੇ ਨਾਲ ਆ ਗਿਆ ਦੁਪੱਟਾ ਸੇਮ ਆਫ ਵਾਈਟ ਦੇ ਵਿੱਚ। ਆ ਲਓ ਜੀ, ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਜੇ ਇਹਦਾ ਵੀ। ਇਹਦੇ ਵਿੱਚ ਵੀ ਸ਼ਿਪਿੰਗ ਜਿਹੜੀ ਜੇ ਫ੍ਰੀ ਜੇ, ਰੇਟ ਜਿਹੜਾ ਜੇ ਸਭ ਦਾ ਹੀ 650 ਰੁਪਏ ਜੇ। ਆ ਰਿਹਾ ਜੀ ਬਲੂ, ਬਲੂ ਦੇ ਨਾਲ ਮਜੈਂਟਾ ਕਲਰ ਦੇ ਫਲਾਵਰ ਨੇ ਤੇ ਨਾਲ ਇਹਦੇ ਆ ਗਈ ਜੇ ਬਾਟਮ ਜਿਹੜੀ ਉਹ ਵੀ ਬਲੂ ਕਲਰ ਦੀ ਤੇ ਨਾਲ ਆ ਗਿਆ ਜੇ ਦੁਪੱਟਾ ਇਹਦੇ, ਉਹ ਵੀ ਬਲੂ ਕਲਰ ਦਾ। ਬਹੁਤ ਸ਼ਾਨਦਾਰ ਦੁਪੱਟਾ ਜੇ ਇਹ ਵੀ। ਇਹ ਸਾਰੇ ਸੂਟ ਜਿਹੜੇ ਆ, ਇਹਨਾਂ ਦਾ ਰੇਟ ਹੈਗਾ ਜੇ ਸਿਰਫ 650 ਰੁਪਏ। ਇਹ ਤੁਹਾਨੂੰ ਮਿਲਣਗੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਇਹ 'ਚੋਂ ਬਹੁਤ ਸਾਰਾ ਸਟਾਕ ਜਿਹੜਾ ਜੇ ਰਿਪੀਟ ਤੇ ਆਇਆ ਜੇ, ਤੇ ਆਪਣੇ ਆਰਡਰ ਜਿਹੜੇ ਆ ਤੁਹਾਡੇ ਕੋਲ ਪੈਂਡਿੰਗ ਹੈਗੇ ਆ, ਉਹ ਕਲੀਅਰ ਕਰਾ ਲਿਓ, ਬੁੱਕ ਕਰ ਲਿਓ। ਆ ਲਓ ਜੀ, ਆ ਵੀ ਸੂਟ ਜਿਹੜਾ ਜੇ ਆਹ ਤਾਂ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਿਹਾ ਨਾ। ਇਹ ਪਲੇਨ ਬਾਟਮ ਦੇ ਨਾਲ ਵੀ, ਬਾਟਮ ਵਰਕ ਦੇ ਨਾਲ ਵੀ, ਮੈਚਿੰਗ 'ਚ ਵੀ, ਆਲ ਓਵਰ 'ਚ ਵੀ ਬਹੁਤ ਜ਼ਿਆਦਾ ਪ੍ਰਿੰਟ ਜਿਹੜਾ ਆ ਇਹ ਸੇਲ ਹੋਇਆ ਤੇ ਬਹੁਤ ਜ਼ਿਆਦਾ ਡਿਮਾਂਡ ਰਹੀ ਇਹਦੀ ਪ੍ਰਿੰਟ ਦੀ। ਆ ਲਓ ਜੀ, ਪੀਚ ਕਲਰ ਦੀ ਬਾਟਮ ਜੇ ਇਹਦੇ ਨਾਲ ਤੇ ਪੀਚ ਹੀ ਦੁਪੱਟਾ ਜੇ ਨਾਲ ਇਹਦੇ। ਅੱਗੇ ਆ ਗਿਆ ਜੇ ਬਲੈਕ। ਬਲੈਕ ਦੇ ਨਾਲ ਤੁਹਾਨੂੰ ਦਿਖਾ ਦਿੰਦੇ ਬਾਟਮ ਪਲੇਨ ਤੇ ਦੁਪੱਟਾ ਜਿਹੜਾ ਜੇ ਬਹੁਤ ਸ਼ਾਨਦਾਰ ਹੈਵੀ ਇਹਦੇ ਨਾਲ। ਆ ਲਓ ਜੀ, ਤੇ ਬਹੁਤ ਸੋਹਣਾ ਦੁਪੱਟਾ ਜੇ ਇਹਦਾ। ਇਹ ਤੁਹਾਨੂੰ ਮਿਲੂਗਾ ਜੇ ਸਿਰਫ 650 ਰੁਪਈਆਂ ਦੇ ਵਿੱਚ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਆ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਰਿਪੀਟ ਦੇ ਉੱਤੇ ਜੇ। ਇਹ ਵੀ ਤੁਸੀਂ ਬਹੁਤ ਸਾਰੀ ਇਹਦੀ ਵੀ ਡਿਮਾਂਡ ਕਰਦੇ ਹੋ ਤੇ ਇਹ ਆ ਗਿਆ ਜੇ ਰਿਪੀਟ ਦੇ ਉੱਤੇ। ਆ ਗਈ ਜੇ ਬਾਟਮ ਬਲੂ ਕਲਰ ਦੀ ਤੇ ਬਲੂ ਕਲਰ ਦਾ ਹੀ ਇਹਦੇ ਨਾਲ ਦੁਪੱਟਾ ਜੇ। ਦੁਪੱਟੇ ਦੇ ਉੱਤੇ ਜਿਹੜੀ ਆ ਉਹ ਸੇਮ ਉਹੀ ਕਢਾਈ ਜਿਹੜੀ, ਦੁਪੱਟਾ ਹੈਗਾ ਜੇ ਕੋਟਾ ਡੋਰੀਆ ਦਾ।
ਆ ਲਓ ਜੀ, ਆ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਰਿਪੀਟ ਹੋਇਆ ਜੇ। ਇਹਦੇ ਨਾਲ ਬਾਟਮ ਆ ਗਈ ਜੇ ਵਰਕ ਵਾਲੀ। ਦੁਪੱਟਾ ਆ ਗਿਆ ਜੇ ਮਸਲੀਨ ਕਾਟਨ ਦਾ। ਆ ਲਓ ਜੀ, ਸ਼ਾਨਦਾਰ ਜਿਹਾ ਦੁਪੱਟਾ ਜੇ ਤੇ ਬਹੁਤ ਸੋਹਣਾ ਪ੍ਰਿੰਟ ਜੇ ਇਹਦਾ। ਆ ਲਓ ਜੀ, ਤੇ ਹੁਣ ਜਿਹੜਾ ਪ੍ਰਿੰਟ ਆ ਗਿਆ ਆਪਣੇ ਕੋਲ, ਇਹ ਵੀ ਬੜੀ ਮੁਸ਼ਕਲ ਨਾਲ ਰਿਪੀਟ ਦੇ ਉੱਤੇ ਆਇਆ ਜੇ। ਤੇ ਜਿਹਨੇ ਜਿਹਨੇ ਵੀ ਬੁੱਕ ਕਰਨਾ ਤੁਸੀਂ ਕਰ ਸਕਦੇ ਜੇ। ਬਹੁਤ ਹੀ ਸੋਹਣਾ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਜੇ ਇਹ ਵੀ। ਆ ਲਓ ਜੀ, ਕਰ ਲਓ ਬੁੱਕ ਤੇ ਕਰ ਲਓ ਚੈੱਕ। ਬਾਟਮ ਇਹਦੇ ਨਾਲ ਹੈਗੀ ਜੇ ਪਲੇਨ ਵਾਈਟ ਤੇ ਦੁਪੱਟਾ ਜਿਹੜਾ ਜੇ ਉਹ ਵੀ ਬਹੁਤ ਸ਼ਾਨਦਾਰ ਜੇ ਮਸਲੀਨ ਦੇ ਵਿੱਚ। ਆ ਲਓ ਜੀ, ਆ ਜੇ ਇਹਦਾ ਸੋਹਣਾ ਜਿਹਾ ਦੁਪੱਟਾ ਸ਼ਾਨਦਾਰ ਜਿਹਾ। ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ 650 ਰੁਪਈਆਂ ਦੇ ਵਿੱਚ। ਅੱਜ ਦਾ ਸਟਾਕ ਜਿਹੜਾ, ਅੱਜ ਦੀ ਵੀਡੀਓ ਜਿਹੜੀ ਆ ਉਹ ਸਿਰਫ ਹੈਗੀ ਸੀ ਜੇ ਕਾਟਨ ਦੇ ਸੂਟਾਂ ਦੀ, ਜਿਹਦੇ ਵਿੱਚ ਦੁਪੱਟੇ ਹੈਵੀ ਸੀਗੇ, ਬਾਟਮ ਪਲੇਨ ਸੀ ਤੇ ਨਾਲ ਬਾਟਮ ਦੇ ਉੱਤੇ ਕਢਾਈਆਂ ਸੀ ਜੇ ਤੇ ਦੁਪੱਟੇ ਜਿਹੜੇ ਜੇ ਕੋਟਾ ਡੋਰੀਆ ਦੇ ਪਲੇਨ ਸੀ। ਤੇ ਇਹ ਦੋਵੇਂ ਸੂਟ ਆਪਾਂ ਤੁਹਾਨੂੰ ਦਿਖਾਤੇ ਆ, ਦੋਵੇਂ ਵੈਰਾਈਟੀ ਜਿਹੜੀ ਤੁਹਾਨੂੰ ਦੇਤੀ ਆਪਾਂ ਕਾਟਨ ਦੀ। ਤੇ ਇਸ ਤੋਂ ਬਾਅਦ ਜਿਹੜਾ ਇਹ ਸਟਾਕ ਆਪਣੇ ਕੋਲ ਲਾਸਟ ਸਟਾਕ ਜੇ ਮੈਚਿੰਗ ਦੇ ਵਿੱਚ ਤੇ ਬਾਟਮ ਵਰਕ ਵਾਲੇ ਵਿੱਚ। ਇਸ ਤੋਂ ਬਾਅਦ ਜਿਹੜੇ ਬਾਟਮ ਵਰਕ ਵਾਲੇ ਸੂਟ ਆ ਉਹ ਨਹੀਂ ਆਉਣੇ। ਇਸ ਤੋਂ ਬਾਅਦ ਹੁਣ ਜਿੰਨਾ ਵੀ ਅੱਗੇ ਆਪਾਂ ਰੱਖੜੀ ਤੇ ਪਾਰਟੀ ਵੇਅਰ ਸਟਾਰਟ ਕਰਤਾ ਆ, ਤੁਹਾਨੂੰ ਅਗਲੀਆਂ ਵੀਡੀਓ ਜਿਹੜੀਆਂ ਉਹ ਸਾਰੀਆਂ ਪਾਰਟੀ ਵੇਅਰ ਦੀਆਂ ਮਿਲਣਗੀਆਂ। ਔਰਗੈਂਜਾ, ਜਾਰਜੱਟ ਆ ਜੂਗੀ ਜੇ ਤੇ ਕਰੇਪ ਨੈਚੁਰਲ ਜੇ, ਉਹ ਸਾਰਾ ਕੁਝ ਸ਼ਿਮਰ, ਬਹੁਤ ਸਾਰਾ ਸਟਾਕ ਜਿਹੜਾ ਰੈਡੀ ਹੋਣ ਡਿਆ ਆ। ਬਸ ਆਪਾਂ ਤੁਹਾਨੂੰ ਡੇ ਬਾਈ ਡੇ ਜਿਹੜਾ ਹੁਣ ਪਾਰਟੀ ਵੇਅਰ ਕਲੈਕਸ਼ਨ ਦੇਈ ਜਾਣੀ ਆ। ਤੁਸੀਂ ਰੱਖੜੀ ਵਾਸਤੇ ਬੁੱਕ ਕਰ ਸਕਦੇ ਜੇ ਤੇ ਆਪਣੇ ਭੈਣ ਭਰਾਵਾਂ ਨੂੰ ਸੋਹਣੇ ਸੋਹਣੇ ਗਿਫਟ ਜਿਹੜੇ ਜੇ ਉਹ ਦੇ ਸਕਦੇ ਜੇ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਬੇਨਤੀ ਉਹੀ ਆ ਕਿ ਸੂਟ ਸਿਲੈਕਟ ਕਰੋ, ਫੋਨ ਕਰੋ, ਪੁੱਛੋ, ਕਲੀਅਰ ਕਰੋ, ਕਨਫਰਮ ਕਰੋ। ਚੇਂਜ ਐਕਸਚੇਂਜ ਜਿਹੜਾ ਜੇ ਉਹ ਆਪਾਂ ਨਹੀਂ ਜੇ ਕਰ ਸਕਦੇ। ਤੇ ਆਜੋ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਹੁਣ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ, ਟੇਕ ਕੇਅਰ।